ਹਿੰਦ ਦੀ ਚਾਦਰ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਕੀਰਤਨ ਦਰਬਾਰ ਅੱਜ ਸਕੂਲ ਆਫ ਐਮੀਨੈਂਸ ਸ੍ਰੀ ਕੀਰਤਪੁਰ ਸਾਹਿਬ ਵਿਖੇ ਕਰਵਾਇਆ ਗਿਆ, ਜਿਸ ਵਿੱਚ ਸੰਗਤਾਂ ਨੇ ਲੰਬਾ ਸਮਾਂ ਇਲਾਹੀ ਬਾਣੀ ਦਾ ਆਨੰਦ ਮਾਣਿਆ। ਜ਼ਿਕਰਯੋਗ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਨ੍ਹੀਂ ਦਿਨੀਂ ਗੁਰੂ ਸਾਹਿਬ ਦੀ ਮਹਾਨ ਸ਼ਹਾਦਤ ਬਾਰੇ ਸ਼ਰਧਾਲੂਆਂ ਨੂੰ ਜਾਣੂ ਕਰਵਾਉਣ ਲਈ ਵੱਖ-ਵੱਖ ਸਬ ਡਿਵੀਜ਼ਨਾਂ ਵਿੱਚ ਸਥਿਤ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਸਥਾਨਾਂ ਦੇ ਨੇੜੇ ਕੀਰਤਨ ਦਰਬਾਰ ਤੇ ਕਵੀ ਦਰਬਾਰ ਕਰਵਾਏ ਜਾ ਰਹੇ ਹਨ, ਜਿਨ੍ਹਾਂ ਵਿੱਚ ਨੌਵੇਂ ਪਾਤਸ਼ਾਹ ਹਿੰਦ ਦੀ ਚਾਦਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜੀਵਨ, ਫਲਸਫੇ ਅਤੇ ਲਾਸਾਨੀ ਸ਼ਹਾਦਤ ਦੀ ਧਾਰਮਿਕ ਵਿਆਖਿਆ ਕੀਤੀ ਗਈ ਹੈ। ਇਸ ਮੌਕੇ ਸੰਗਤਾਂ ਨੂੰ ਕੀਰਤਨ ਸਮਾਗਮ ਤੇ ਕਥਾ ਨਾਲ ਜੋੜਿਆ ਗਿਆ। ਗੁਰਮਤਿ ਸਮਾਗਮ ਦੌਰਾਨ ਸੰਗਤਾਂ ਨੇ ਕਥਾ ਕੀਰਤਨੀਏ ਤੋਂ ਗੁਰੂ ਸਾਹਿਬ ਬਾਰੇ ਜਾਣਕਾਰੀ ਹਾਸਲ ਕੀਤੀ। ਕਵਿੱਕਰ ਸਿੰਘ ਢਾਡੀ, ਹਲਕਾ ਸੰਗਠਨ ਇੰਚਾਰਜ ਨੇ ਦੱਸਿਆ ਕਿ ਕੀਰਤਨ ਦਰਬਾਰ ਦੌਰਾਨ ਅਮਰਜੀਤ ਸਿੰਘ ਤਾਨ ਕੀਰਤਨੀ ਜੱਥਾ, ਜਸਵੀਰ ਸਿੰਘ ਬੁਰਜ ਕੀਰਤਨੀ, ਕਥਾਵਾਚਕ ਗੁਰਮੀਤ ਸਿੰਘ ਨੇ ਸੰਗਤਾਂ ਨੂੰ ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਸਿਜਦਾ ਕਰਦਿਆਂ ਬਾਣੀ ਸਿਮਰਨ ਕੀਤਾ।
ਆਪਣੇ ਆਪ ਨੂੰ
ਇਸ ਦੌਰਾਨ ਬੁਲਾਰਿਆਂ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਤੇ ਸ਼ਹੀਦ ਗੁਰਸਿੱਖਾਂ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਵੱਲੋਂ ਧਰਮ ਦੀ ਰਾਖੀ ਅਤੇ ਮਨੁੱਖੀ ਅਧਿਕਾਰਾਂ ਦੀ ਸਰਬ ਉੱਚ ਕੁਰਬਾਨੀ ਬਾਰੇ ਵਿਚਾਰ ਸਾਂਝੇ ਕੀਤੇ।
ਇਹ ਹਿੰਦੁਸਤਾਨ, ਇਹਨਾਂ ਦੀਆਂ ਸੱਤ ਸੱਤ ਪੁਸ਼ਤਾਂ ਨੌਵੇਂ ਪਾਤਸ਼ਾਹ ਦੇ ਦਰ ਤੇ ਸਿਰ ਰੱਖ ਦੇਣ, ਇੱਥੋਂ ਮੱਥਾ ਨਾ ਟੇਕਣ, ਇਹਨਾਂ ਕੋਲੋਂ ਕਰਜ਼ਾ ਤਾਂ ਵੀ ਨਹੀਂ ਲਹਿਣਾ।
ਗੁਰਾਂ ਸੀਸ ਵਾਰ ਦਿੱਤਾ, ਗੁਰਾਂ ਸੀਸ ਵਾਰ ਦਿੱਤਾ, ਗੁਰਾਂ ਸੀਸ ਵਾਰ ਦਿੱਤਾ, ਗੁਰਾਂ ਸੀਸ ਵਾਰ ਦਿੱਤਾ।
ਗੁਰਾਂ ਸੀਸ ਵਾਰ ਦਿੱਤਾ, ਹਿੰਦੂਆਂ ਦਾ ਵੇਖ ਨਿਰਾਦਰ। ਗੁਰਾਂ ਸੀਸ ਵਾਰ ਦਿੱਤਾ, ਹਿੰਦੂਆਂ ਦਾ ਵੇਖ ਨਿਰਾਦਰ।
ਗੁਰਾਂ ਸੀਸ ਵਾਰ ਦਿੱਤਾ, ਹਿੰਦੂਆਂ ਦਾ ਵੇਖ ਨਿਰਾਦਰ। ਗੁਰਾਂ ਸੀਸ ਵਾਰ।
ਜਨਮ ਪਾਏ ਕਛ ਭਲੋ ਨ ਕੀਨੋ, ਜਨਮ ਪਾਏ ਕਛ ਭਲੋ ਨ ਕੀਨੋ। ਕਛ ਗਿਆਨ ਨਾ ਉਪਜਿਓ। ਗੁਰਮਤਿ ਸੁਣ ਕਛ ਗਿਆਨ ਨਾ ਉਪਜਿਓ, ਗੁਰਮਤਿ ਸੁਣ।
ਪਸ ਜਿਉ ਉਦਰ ਭਇਓ। ਜਨਮ ਪਾਏ ਕਛ ਭਲੋ ਨ ਕੀਨੋ। ਜਨਮ ਪਾਏ ਕਛ ਭਲੋ ਨ ਕੀਨੋ। ਤਾਂ ਤੇ ਅਧਿਕ ਡਰੋ। ਜਨਮ ਪਾਏ ਕਛ ਭਲੋ ਨ ਕੀਨੋ। ਜਨਮ ਪਾਏ ਕਛ ਭਲੋ ਨ ਕੀਨੋ। ਭਲੋ ਨ ਕੀਨੋ। ਜਨਮ ਪਾਏ ਕਛ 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 ਭਲੋ ਨ ਕੀਨੋ।
ਜਨਮ ਪਾਏ ਕਛ ਭਲੋ ਨ ਕੀਨੋ।
ਤਾਂ ਤੇ ਅਧਿਕ ਡਰੋ। ਪੰਥ ਨਾ ਸਵਾਰਾ। ਜਨਮ ਸਰਾਨੋ ਪੰਥ ਨਾ ਸਵਾਰਾ। ਸਾਂਝ ਪਰੀ ਤਹ ਦਿਸ ਅੰਧਿਆਰਾ। ਸਾਂਝ ਪਰੀ ਤਹ ਦਿਸ ਅੰਧਿਆਰਾ। ਜਨਮ ਪਾਏ ਕਛ ਮਨੁਖ ਦੇਹੁਰੀਆ।
ਭਈ ਹੁਰੀਆ।
ਭਈ ਪ੍ਰਾਪਤ ਮਾਨੁਖ ਦੇਹੁਰੀਆ। ਅਵਰ ਕਾਜ ਤੇਰੇ ਕਿਤੇ ਨ ਕਾਮ, ਕਛ ਭਲੋ ਨ ਕੀਨੋ। ਕਬੀਰ ਮਾਨਸ ਜਨਮ ਦੁਰਲਭ ਹੈ।
ਮਾਨਸ ਜਨਮ ਦੁਰਲਭ ਹੈ।
ਜੀ ਮਾਨਸ ਜਨਮ ਦੁਰਲਭ ਹੈ।
ਮਾਨਸ ਜਨਮ ਦੁਰਲੰਭ ਹੈ। ਹੋਏ ਨ ਬਾਰੇ ਵਾਰ। ਜੋ ਫਲ ਪਾਕੇ ਭੋਇ ਗਿਰੇ, ਬਹੁਰ ਨ ਲਾਗੇ ਡਾਰ, ਬਹੁਰ ਨ ਲਾਗੇ ਡਾਰ। ਸਾਕਾ ਜਿਨ ਕੀਆ,
ਸਾਕਾ ਜਿਨ ਕੀਆ।
ਸੀਸ ਦੀਆ ਪਰ ਸਿਰ ਨ ਦੀਆ।
ਸੀਸ ਦੀਆ ਪਰ ਸਿਰ ਨ ਦੀਆ।
ਨਾਨਕ ਚੇਤਕ ਕੀਏ ਕੋ ਕਾਜਾ।
ਨਾਨਕ ਚੇਤਕ ਕੀਏ ਕੋ ਕਾਜਾ।
ਸਭ ਲੋਗਨ ਤੇ ਆਵਤ ਲਾਜਾ।
ਸਭ ਲੋਗਨ ਤੇ ਆਵਤ ਲਾਜਾ।
ਠੀਕਰ ਫੋਰ ਦਲੀਸ ਸਿਰ।
ਠੀਕਰ ਫੋਰ ਦਲੀਸ ਸਿਰ।
ਕਹਿੰਦੇ ਨੇ ਸਰੀਰ ਦਾ
ਕੋ ਵੱਡੋ ਕਰੂੰ ਮੈਂ ਸਾਕਾ।
ਸਾਧਨ ਹੇਤ ਇਤੀ ਜਿਨ ਕਰੀ।
ਸਾਧਨ ਹੇਤ ਇਤੀ ਜਿਨ ਕਰੀ।
ਸੀਸ ਦੀਆ ਪਰ ਸੀ ਨਾ ਉਚਰੀ।
ਸੀਸ ਦੀਆ ਪਰ ਸੀ ਨਾ ਉਚਰੀ।
ਧਰਮ ਹੇਤ ਸਾਕਾ ਜਿਨ ਕੀਆ।
ਧਰਮ ਹੇਤ ਸਾਕਾ ਜਿਨ ਕੀਆ।
ਹੈ ਨਾ ਜਨਮ ਪਾ ਕੇ ਭਲਾ ਕਰਮ। ਐਸਾ ਕਰਮ ਕੌਣ ਕਰ ਸਕਦਾ ਹੈ? ਇਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ। ਕਿਹਾ ਨਹੀਂ, ਆ ਦੇਖੋ ਸ਼ਬਦ ਨੰਗਾ ਪੜ੍ਹਿਆ ਨਹੀਂ, ਲਿਖ ਹੀ ਨਹੀਂ ਦਿੱਤਾ। ਜਨਮ ਪਾਏ ਕਛ ਭਲੋ ਨਾ ਕੀਨੋ, ਕੀ ਭਲਾ ਕੀਤਾ ਈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਪ੍ਰੋਗਰਾਮ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਤਾਬਦੀ ਦਿਵਸ ਨੂੰ ਸਮਰਪਿਤ ਹੈ ਤੇ ਇਹ ਪੰਜਾਬ ਸਰਕਾਰ ਵੱਲੋਂ ਕਰਾਇਆ ਗਿਆ ਤੇ ਇਸ ਵਿੱਚ ਦਾਸ ਨੇ ਵੀ ਹਾਜ਼ਰੀ ਭਰੀ, ਭਾਈ ਸਾਹਿਬ ਭਾਈ ਗੁਰਮੀਤ ਸਿੰਘ ਜੀ ਵੀ ਆਏ, ਹੋਰ ਵੀ ਜਥੇ ਕੀਰਤਨੀ ਆਏ। ਗੁਰੂ ਕੀ ਸੰਗਤ ਨੇ ਬੜੇ ਪਿਆਰ ਦੇ ਨਾਲ, ਸ਼ੌਕ ਨਾਲ ਸਰਵਣ ਕਰਕੇ ਸਾਰੀਆਂ ਸੰਗਤਾਂ ਨੇ ਦਾਸਾਂ ਨੂੰ, ਸੰਗਤ ਨੂੰ ਅਸੀਸ ਬਖਸ਼ਿਸ਼ ਕੀਤੀ ਹੈ। ਸਤਿਗੁਰ ਕਿਰਪਾ ਕਰਨ, ਐਸੇ ਪ੍ਰੋਗਰਾਮ ਇਸੇ ਤਰ੍ਹਾਂ ਹੁੰਦੇ ਰਹਿਣ ਜੋ ਕਿ ਸੰਗਤਾਂ ਲਾਭ ਲੈਂਦੀਆਂ ਰਹਿਣ ਜੀ। ਤੋਂ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇਹ ਸੁੰਦਰ ਉਪਰਾਲਾ ਕੀਤਾ ਹੈ ਜੀ। ਸਾਰੇ ਥੋੜ੍ਹਾ ਜਿਹਾ ਵਿਚਾਰ ਭਾਈ ਗੁਰਮੀਤ ਸਿੰਘ ਜੀ ਕਰਨਗੇ ਜੀ।